ਤੇ ਤੁਹਾਡਾ ਜਿਹੜਾ ਉਹਦੇ ਨਾਲ ਬੋਡੀ weight ਵੀ ਆ ਉਹ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਉਹ ਦਸਾਂ ਦਿਨਾਂ ਬਾਅਦ ਹੀ ਤੁਹਾਡੀ ਬੋਡੀ ਦਾ ਰਿਜ਼ਲਟ ਤੁਹਾਨੂੰ ਖੁਦ ਦਿਖਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ। ਤੁਹਾਡੇ ਗੋਡੇ ਜਿਹੜੇ ਐ ਨਹੀਂ ਬੈਂਡ ਹੋਣੇ ਚਾਹੀਦੇ, ਤੁਹਾਡੇ ਗੋਡੇ ਬਿਲਕੁਲ ਸਿੱਧੇ ਰਹਿਣੇ ਚਾਹੀਦੇ ਆ। ਤੁਸੀਂ ਆਪਣੇ ਘਰ ਦੇ ਵਿੱਚ ਹੀ ਤੁਸੀਂ ਉਹਨੂੰ ਕਰ ਸਕਦੇ ਹੋ। ਉਹਦੇ ਢਿੱਡ ਤੇ ਬੈਲੀ ਫੈਟ ਜੰਮੀ ਹੋਈ ਆ, ਤੁਹਾਡਾ ਢਿੱਡ ਬਾਹਰ ਨਿਕਲਿਆ ਹੋਇਆ, ਉਹਦੇ ਤੇ ਜ਼ਿਆਦਾ ਅਸਰ ਪਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਕੁਛ ਐਕਸਰਸਾਈਜ਼ਾਂ ਦੱਸਾਂਗਾ, ਜਿਵੇਂ ਕਿ ਤੁਸੀਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਸਵਾਲ ਆਉਂਦੇ ਪਏ ਸੀ। ਉਹ ਕਹਿੰਦੇ ਸੀ, ਕਹਿੰਦੇ ਵੀਰ ਜੀ ਜਿਵੇਂ ਕਿ ਹੁਣ ਠੰਡ ਦਾ ਮੌਸਮ ਹੈਗਾ ਵਾ, ਅਸੀਂ ਮਤਲਬ ਬਾਹਰ ਜਾ ਕੇ ਅਸੀਂ ਵਰਕਆਊਟ ਜਿਹੜਾ ਨਹੀਂ ਕਰ ਸਕਦੇ ਹੈਗੇ, ਨਾ ਅਸੀਂ ਵੋਕ ਕਰ ਸਕਦੇ ਹੈਗੇ ਠੰਡ ਕਰਕੇ, ਵੀ ਅਸੀਂ ਆਪਣੇ ਘਰ ਦੇ ਵਿੱਚ ਆ ਜਿਹੜੀ ਮਤਲਬ ਵੀ ਉਹ ਕਿਹੜੀਆਂ ਅਸੀਂ ਐਕਸਰਸਾਈਜ਼ਾਂ ਕਰੀਏ ਜਿਹਦੇ ਨਾਲ ਸਾਡਾ ਮਤਲਬ ਵੀ ਕੈਲਰੀਜ਼ ਜਿਹਦੇ ਨਾਲ ਬਰਨ ਹੋਵੇ ਤੇ ਸਾਡਾ ਜਿਹੜਾ ਬੋਡੀ weight ਆ ਉਹ ਘਟਣਾ ਸ਼ੁਰੂ ਹੋ ਜੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਛੇ ਸੱਤ ਇਹੋ ਜਿਹੀ ਐਕਸਰਸਾਈਜ਼ਾਂ ਦੱਸਾਂਗਾ ਵੀ ਮਤਲਬ ਤੁਸੀਂ ਆਪਣੇ ਘਰ ਦੇ ਵਿੱਚ ਹੀ ਤੁਸੀਂ ਉਹਨੂੰ ਕਰ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਤੁਹਾਡੀ ਜਿਹੜੀ ਕੈਲਰੀਜ਼ ਆ, ਕੈਲਰੀਜ਼ ਬਹੁਤ ਜ਼ਿਆਦਾ ਬਰਨ ਹੋਣਗੀਆਂ ਤੇ ਤੁਹਾਡਾ ਜਿਹੜਾ ਉਹਦੇ ਨਾਲ ਬੋਡੀ weight ਵੀ ਆ ਉਹ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਉਹ ਕਿਹੜੀ ਐਕਸਰਸਾਈਜ਼ਾਂ ਨੇ, ਉਹਨਾਂ ਨੂੰ ਕਿਵੇਂ ਕਰਨਾ, ਕਦੋਂ ਕਰਨਾ ਵਾ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਸਵੇਰੇ ਨਾ ਤੁਸੀਂ ਹਲਕੀ ਜਿਹੀ ਸਟ੍ਰੈਚਿੰਗ ਵਗੈਰਾ ਕਰਕੇ, ਜਿਵੇਂ ਮੰਨ ਕੇ ਚੱਲੋ ਆਹ ਮੈਂ ਸਟ੍ਰੈਚਿੰਗ ਕਰਦਾ ਪਿਆ ਵਾਂ ਹਨਾ, ਇੱਦਾਂ ਦੀ ਤੁਸੀਂ ਸਟ੍ਰੈਚਿੰਗ ਵਗੈਰਾ ਕਰ ਲੈਣੀ। ਯਾਨੀ ਕਿ ਮੇਰੇ ਕਹਿਣ ਦਾ ਮਤਲਬ ਆ ਵੀ ਤੁਸੀਂ ਆਪਣਾ ਜਿਹੜਾ ਸਰੀਰ ਆ ਉਹਨੂੰ ਪੂਰਾ ਖੋਲ੍ਹ ਲੈਣਾ ਹਨਾ, ਮਸਲਾ ਜਿਹੜੇ ਆਪਾਂ ਉਹਨੂੰ ਐਕਟਿਵ ਕਰ ਲੈਣਾ, ਥੋੜ੍ਹਾ ਜਿਹਾ ਐਕਟਿਵ, ਉਹਨੂੰ ਐਕਟਿਵ ਕਰਕੇ ਜਿਵੇਂ ਮੈਂ ਤੁਸੀਂ ਦੇਖ ਲਓ ਮੈਂ ਕਰਦਾ ਪਿਆ ਵਾਂ, ਲੱਕ ਦੀ ਐਕਸਰਸਾਈਜ਼ ਕਰਦਾ ਪਿਆ ਵਾਂ ਜਾਂ ਕਿਸੇ ਹੋਰ ਦੀ ਹਨਾ, ਤੁਸੀਂ ਇੱਦਾਂ ਹੀ ਐਕਸਰਸਾਈਜ਼ ਤੁਸੀਂ ਕਰ ਲੈਣੀ ਆ ਤੁਸੀਂ ਹਨਾ ਜੀ। ਫਿਰ ਉਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਜਿਹੜੀ ਪਹਿਲੀ ਐਕਸਰਸਾਈਜ਼ ਆ, ਬਿਲਕੁਲ ਸਿੰਪਲ ਐਕਸਰਸਾਈਜ਼ ਨੇ। ਇਹ ਐਕਸਰਸਾਈਜ਼ ਨੂੰ ਕੋਈ ਵੀ ਮੇਰਾ ਭੈਣ ਤੇ ਮੇਰਾ ਵੀਰ ਕੋਈ ਵੀ ਕਰ ਸਕਦਾ ਵਾ, ਜਿਹਦਾ ਜਿੰਨਾ ਮਰਜ਼ੀ ਬੋਡੀ weight ਹੋਵੇ ਉਹ ਕਰ ਸਕਦਾ। ਸੋ ਸਭ ਤੋਂ ਪਹਿਲਾਂ ਐਕਸਰਸਾਈਜ਼ ਆਪਾਂ ਤੁਸੀਂ ਕਰਨੀ, ਇਹਦਾ ਸਟੈਪ ਖੋਲ੍ਹਣੇ, ਲੱਤਾਂ ਖੋਲ੍ਹਣੀ ਆਪਣੇ ਹਾਈਟ ਦੇ ਮੁਤਾਬਿਕ। ਤੁਸੀਂ ਬਸ ਆਹ ਲਾਉਣੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹਨੂੰ ਦੇਖੋ ਤੁਸੀਂ ਪੂਰਾ ਵੀ ਨਹੀਂ ਬੈਠਣਾ, ਇੱਦਾਂ ਵੀ ਨਹੀਂ ਬੈਠਣਾ, ਥੋੜ੍ਹਾ ਜਿਹਾ ਹਾਫ ਹੀ ਬੈਠਣਾ, ਠੀਕ ਹੈ ਜੀ। ਇੱਦਾਂ ਇਹਦੇ ਤੁਸੀਂ ਲਾਉਣੇ ਪੱਚੀ ਤੋਂ ਤੀਹ ਰੈਪੀਟੀਸ਼ਨ ਲਾਉਣੇ ਆ। ਜਦੋਂ ਤੁਹਾਡੇ ਪੱਚੀ ਤੋਂ ਤੀਹ ਰੈਪੀਟੀਸ਼ਨ ਹੋ ਜਾਣਗੇ, ਸੋ ਇਹ ਜਿਹੜੀ ਦੂਜੀ ਐਕਸਰਸਾਈਜ਼ ਆਪਣੀ ਸੈਕਿੰਡ ਐਕਸਰਸਾਈਜ਼ ਆ, ਸੈਕਿੰਡ ਐਕਸਰਸਾਈਜ਼ ਤੁਸੀਂ ਇੱਦਾਂ ਲਾਉਣੀ, ਦੇਖੋ ਇੱਕ ਦੋ ਤਿੰਨ। ਜੇ ਤੁਹਾਡਾ ਆ ਵੀ ਨਹੀਂ ਚੱਕ ਹੁੰਦਾ, ਤੁਹਾਡਾ ਹੱਥ ਆ ਜਿਹੜਾ ਇੱਥੇ ਨਹੀਂ ਟੱਚ ਹੁੰਦਾ ਹੈਗਾ, ਤਾਂ ਤੁਸੀਂ ਗੋਡੇ ਤੇ ਟੱਚ ਕਰ ਸਕਦੇ ਹੋ ਇੱਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ। ਇਹ ਵੀ ਤੁਸੀਂ ਪੱਚੀ ਤੋਂ ਤੀਹ ਰੈਪੀਟੀਸ਼ਨ ਲਗਾਉਣੇ ਨੇ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਬਿਲਕੁਲ ਸਿੰਪਲ ਐਕਸਰਸਾਈਜ਼, ਤੁਸੀਂ ਇੱਦਾਂ ਖੜ੍ਹ ਜਾਣਾ, ਇੱਦਾਂ ਜ਼ਮੀਨ ਤੇ ਟੱਚ ਕਰਨਾ ਵਾ ਹਨਾ, ਆ ਇੱਦਾਂ ਇੱਕ ਦੋ। ਕੋਸ਼ਿਸ਼ ਇਹ ਰੱਖਿਓ ਇੱਕ ਚੀਜ਼ ਦੀ, ਤੁਹਾਡੇ ਗੋਡੇ ਜਿਹੜੇ ਐ ਨਹੀਂ ਬੈਂਡ ਹੋਣੇ ਚਾਹੀਦੇ, ਤੁਹਾਡੇ ਗੋਡੇ ਬਿਲਕੁਲ ਸਿੱਧੇ ਰਹਿਣੇ ਚਾਹੀਦੇ ਆ ਇੱਥੋਂ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹ ਵੀ ਤੁਸੀਂ ਪੱਚੀ ਤੋਂ ਤੀਹ ਲਾਉਣੇ, ਮੈਂ ਤੁਹਾਨੂੰ ਦਸ ਦਸ ਤਾਂ ਕਰਕੇ ਦਿਖਾ ਰਿਹਾ ਵਾਂ ਵੀ ਤੁਹਾਨੂੰ ਪਤਾ ਲੱਗ ਜੇ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ, ਤੁਸੀਂ ਹੱਥ ਆ ਜਿਹੜੇ ਆਪਣੇ ਇੱਦਾਂ ਪਿੱਛੇ ਰੱਖ ਲੈਣੇ, ਉਂਗਲਾਂ ਫਸਾ ਲੈਣੀਆਂ ਸਿਰ ਦੇ ਪਿੱਛੇ ਰੱਖ ਕੇ ਤੁਸੀਂ ਅੱਜ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਕੋਸ਼ਿਸ਼ ਕਰਨੀ ਹੈ ਇਹਨੂੰ ਪੂਰਾ ਟਰਨ ਕਰਨਾ। ਹਾਂ, ਆ ਆ ਪੂਰਾ ਟਰਨ ਕਰਨਾ। ਇਹਦੇ ਨਾਲ ਕੀ ਹੈ ਕਿ ਜਿਹੜੇ ਤੁਹਾਡੇ ਢਿੱਡ ਤੇ ਬੈਲੀ ਫੈਟ ਜੰਮੀ ਹੋਈ ਆ, ਤੁਹਾਡਾ ਢਿੱਡ ਬਾਹਰ ਨਿਕਲਿਆ ਹੋਇਆ, ਉਹਦੇ ਤੇ ਜ਼ਿਆਦਾ ਅਸਰ ਪਏਗਾ। ਇੱਦਾਂ ਪੂਰਾ ਜਾਣਾ। ਲੱਤਾਂ ਤੁਹਾਡੀ ਸਿੱਧੀਆਂ ਰਹਿਣੀਆਂ ਚਾਹੀਦੀਆਂ, ਲੱਤਾਂ ਨਹੀਂ ਤੁਹਾਡੀਆਂ ਐਂ ਹੋਣੀਆਂ ਚਾਹੀਦੀਆਂ, ਲੱਤਾਂ ਤੁਹਾਡੀਆਂ ਬਿਲਕੁਲ ਸਿੱਧੀਆਂ ਰਹਿਣੀਆਂ ਚਾਹੀਦੀਆਂ ਇੱਦਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਠੀਕ ਹੈ ਜੀ, ਇਹ ਲਾਉਣੀ ਆ। ਹੁਣ ਜਿਹੜੀ ਤੁਹਾਡੀ ਅਗਲੀ ਐਕਸਰਸਾਈਜ਼ ਆ, ਉਹ ਵੀ ਬਹੁਤ ਸੌਖੀ ਐਕਸਰਸਾਈਜ਼, ਉਹ ਤੁਸੀਂ ਕਿਵੇਂ ਕਰਨੀ? ਦੇਖੋ, ਹੱਥ ਫੇਰ ਤੁਸੀਂ ਪਹਿਲਾਂ ਇੱਦਾਂ ਰੱਖ ਲੈਣੇ ਆ, ਇਹਦੇ ਨਾਲ ਦੇਖੋ ਇੱਕ, ਫਿਰ ਅਗਲੀ ਲੱਤ ਆਊਗੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਆਹ ਕਰਨੀ ਆ। ਹੁਣ ਜਿਹੜੀ ਜਿਹੜੀ ਅਗਲੀ ਐਕਸਰਸਾਈਜ਼ ਆ, ਉਹ ਜੰਪਿੰਗ ਐਕਸਰਸਾਈਜ਼ ਆ, ਬਿਲਕੁਲ ਸੌਖੀ ਆ। ਉਹਨੂੰ ਕਿਵੇਂ ਕਰਨਾ ਤੁਸੀਂ? ਬਸ ਆਹ ਇੱਦਾਂ ਹਿੱਲੀ ਜਾਣਾ, ਆਹ ਐਕਸਰਸਾਈਜ਼ ਕਰੀ ਜਾਣੀ, ਹਿੱਲੀ ਜਾਣਾ ਪੰਜਾਂ ਦੇ ਉੱਤੇ, ਅੱਡੀ ਤੇ ਨਹੀਂ ਹਿੱਲਣਾ, ਇੱਦਾਂ ਨਹੀਂ ਹਿੱਲਣਾ, ਪੰਜੇ ਤੁਹਾਡੇ ਹੋਣੇ ਚਾਹੀਦੇ ਇੱਦਾਂ ਪੰਜੇ ਦੇ ਉੱਤੇ, ਬਸ ਆਹ ਹਿੱਲੀ ਜਾਣਾ ਤੁਸੀਂ ਐਕਟੀਵੇਟ, ਯਾਨੀ ਕਿ ਆਪਣੀ ਬੋਡੀ ਦੀ ਮੂਵਮੈਂਟ ਆ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ ਆ। ਬੋਡੀ ਦੀ ਮੂਵਮੈਂਟ ਕਰਨੀ ਆ ਤੁਸੀਂ ਆਹ ਚੀਜ਼ ਬਸ। ਇਹ ਵੀ ਤੁਸੀਂ ਘੱਟੋ ਘੱਟ ਤੀਹ ਕੁ ਸਕਿੰਟ ਕਰਿਓ, ਟਾਈਮ ਲਾ ਲਿਓ ਭਾਵੇਂ। ਹੁਣ ਆਪਣੀ ਜਿਹੜੀ ਅਗਲੀ ਐਕਸਰਸਾਈਜ਼ ਆ, ਅਗਲੀ ਲਾਸਟ ਐਕਸਰਸਾਈਜ਼ ਆ ਇਹ, ਤੁਸੀਂ ਦੇਖੋ ਕੀ ਕਰਨਾ ਹੈ ਐਕਸਰਸਾਈਜ਼ ਦੇ ਵਿੱਚ। ਤੁਸੀਂ ਦੋ ਸਟੈਪ ਉਧਰ ਲੈਣੇ ਆ, ਦੋ ਸਟੈਪ ਤੁਸੀਂ ਇੱਧਰ ਲੈਣੇ ਆ ਤੇ ਹੱਥ ਆ ਜਿਹੜਾ ਤੁਸੀਂ ਉਹ ਟੱਚ ਕਰਨਾ। ਸਲੋ ਕਰਿਓ, ਫਾਸਟ ਨਾ ਕਰਿਓ, ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਫਾਸਟ ਹੀ ਕਰਨੀ ਆ। ਤੁਸੀਂ ਆਪਣੇ ਬੋਡੀ weight ਦੇ ਅਕੋਰਡਿੰਗ ਦੇ ਕਰਨਾ ਵਾ। ਤੁਸੀਂ ਕਿਵੇਂ ਕਰਨਾ? ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਤੁਹਾਡਾ ਹੱਥ ਥੱਲੇ ਟੱਚ ਹੋਣਾ ਚਾਹੀਦਾ। ਸੋ ਇਹ ਜਿਹੜੇ ਮੈਂ ਤੁਹਾਨੂੰ ਐਕਸਰਸਾਈਜ਼ ਦੱਸੀਆਂ ਨੇ, ਪੰਜ ਛੇ ਐਕਸਰਸਾਈਜ਼ ਦੱਸੀਆਂ ਨੇ, ਤੁਸੀਂ ਇਹ ਐਕਸਰਸਾਈਜ਼ਾਂ ਦੇ ਤੁਸੀਂ ਟੋਟਲ ਆ ਜਿਹੜੇ ਤੁਸੀਂ ਤਿੰਨ ਸੈੱਟ ਲਾਉਣੇ ਆ। ਜਿਵੇਂ ਹੁਣ ਮੈਂ ਇੱਕ ਸੈੱਟ ਲਾ ਲਿਆ, ਇਹ ਮੇਰਾ ਇੱਕ ਸੈੱਟ ਹੋ ਗਿਆ। ਇਸ ਤੋਂ ਬਾਅਦ ਤੁਸੀਂ ਤੁਹਾਡੀ ਡੇਢ ਤੋਂ ਦੋ ਮਿੰਟ ਰੈਸਟ ਹੋਏਗੀ, ਤੁਸੀਂ ਆਪਣਾ ਜੋ ਵੀ ਪਾਣੀ ਵਗੈਰਾ ਪੀਣਾ ਤੁਸੀਂ ਉਹ ਪੀ ਲੈਣਾ। ਉਸ ਤੋਂ ਬਾਅਦ ਤੁਸੀਂ ਫੇਰ ਅਗਲਾ ਸੈੱਟ ਤੁਸੀਂ ਲਗਾ ਦੇਣਾ, ਫੇਰ ਰੈਸਟ ਕਰਨੀ, ਫੇਰ ਅਗਲਾ ਸੈੱਟ ਲਾ ਦੇਣਾ। ਯਾਨੀ ਕਿ ਜੇ ਮੰਨ ਕੇ ਚੱਲੋ ਤੁਸੀਂ ਪੰਜ ਮਿੰਟ ਦਾ ਇੱਕ ਸੈੱਟ ਲਾ ਰਹੇ ਹੋ, ਤੁਹਾਡੇ ਤਿੰਨ ਸੈੱਟ ਲੱਗੇ, ਪੰਜ ਤੀਏ ਪੰਦਰਾਂ, ਹਨਾ? ਟੋਟਲ ਤੁਹਾਡਾ ਅਠਾਰਾਂ ਉੱਨੀ ਮਿੰਟ ਦਾ ਤੁਹਾਡਾ ਜਿਹੜਾ ਵਰਕਆਊਟ ਹੋ ਜਾਣਾ ਵਾ। ਇਹਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਕੈਲਰੀਜ਼ ਬਰਨ ਹੋਣ ਲੱਗ ਜਾਣੀ ਆ। ਸਟਾਰਟਿੰਗ ਦੇ ਵਿੱਚ ਤੁਹਾਨੂੰ ਦਿੱਕਤ ਆਏਗੀ, ਔਖੇ ਹੋਵੋਗੇ ਤੁਸੀਂ ਸਟਾਰਟਿੰਗ ਦੇ ਵਿੱਚ, ਕੋਈ ਦਿੱਕਤ ਨਹੀਂ। ਚਾਰ ਪੰਜ ਦਿਨਾਂ ਬਾਅਦ ਨਾ ਤੁਹਾਡੀ ਜਿਹੜੀ ਬੋਡੀ ਆ ਉਹ ਆਟੋਮੈਟਿਕਲੀ ਇੱਦਾਂ ਦਾ ਇਹਦੇ ਵਿੱਚ ਫਿਟਨੈਸ ਦੇ ਵਿੱਚ ਆ ਜਾਏਗੀ, ਫਿਰ ਤੁਹਾਨੂੰ ਮਹਿਸੂਸ ਨਹੀਂ ਹੋਏਗਾ। ਸੋ ਤੁਸੀਂ ਡੇਲੀ ਇਹ ਐਕਟੀਵਿਟੀ ਕਰਨੀਆਂ ਨੇ, ਤੁਸੀਂ ਸਵੇਰੇ ਖਾਲੀ ਪੇਟ ਕਰਨੀਆਂ ਨੇ, ਪਾਣੀ ਵਗੈਰਾ ਪੀ ਕੇ, ਤੇ ਤੁਸੀਂ ਜਦੋਂ ਵਰਕਆਊਟ ਕਰੋਗੇ ਠੀਕ ਤੋਂ ਦਸ ਮਿੰਟ ਪਹਿਲਾਂ, ਠੀਕ ਦਸ ਮਿੰਟ ਪਹਿਲਾਂ ਤੁਸੀਂ ਬਲੈਕ ਕੌਫੀ ਪੀ ਲੈਣੀ ਆ। ਬਲੈਕ ਕੌਫੀ ਪੀ ਕੇ ਤੁਸੀਂ ਆਹ ਜਿਹੜਾ ਵਰਕਆਊਟ ਤੁਸੀਂ ਆਪਣੇ ਘਰ ਦੇ ਵਿੱਚ ਹੀ ਕਰਨਾ, ਡੇਲੀ ਕਰਨਾ। ਤੁਸੀਂ ਦੇਖਿਓ ਦਸਾਂ ਦਿਨਾਂ ਬਾਅਦ ਹੀ ਤੁਹਾਡੀ ਬੋਡੀ ਦਾ ਰਿਜ਼ਲਟ ਤੁਹਾਨੂੰ ਖੁਦ ਦਿਖਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਤੇ ਇੱਕ ਚੀਜ਼ ਦੇ ਨਾਲ ਹੋਰ ਤੁਸੀਂ ਧਿਆਨ ਦੇਣਾ ਵਾ, ਜਿਹੜੀ ਡਾਈਟ ਆ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਮੈਂ ਬੇਸਿਕ ਡਾਈਟ ਦੀਆਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਪਾਈਆਂ ਹੋਈਆਂ ਨੇ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਮੇਰੀ ਇੱਕ ਡਾਈਟ ਨੂੰ ਤੁਸੀਂ ਫੋਲੋ ਕਰ ਲਓ ਤੇ ਤੁਸੀਂ ਆਹ ਵਰਕਆਊਟ ਕਰੋ। ਦੇਖਿਓ ਤੁਹਾਡਾ ਦੋ ਤਿੰਨ ਮਹੀਨਿਆਂ ਦੇ ਵਿੱਚ ਨਾ ਤੁਹਾਡਾ ਬਹੁਤ ਜ਼ਿਆਦਾ ਭਾਰ, ਘੱਟੋ ਘੱਟ ਪੰਦਰਾਂ ਵੀਹ ਕਿੱਲੋ ਤੁਹਾਡਾ ਭਾਰ ਜਿਹੜਾ ਦੋ ਤਿੰਨ ਮਹੀਨਿਆਂ ਦੇ ਵਿੱਚ ਨੋਰਮਲੀ ਘੱਟ ਜਾਏਗਾ, ਅਗਰ ਤੁਸੀਂ ਡਾਈਟ ਨੂੰ ਪੂਰਾ ਸਟ੍ਰਿਕਟਲੀ ਫੋਲੋ ਕਰੋਗੇ ਤੇ ਜਿਹੜਾ ਤੁਸੀਂ ਮੈਂ ਤੁਹਾਨੂੰ ਵਰਕਆਊਟ ਦੱਸਿਆ, ਤੁਸੀਂ ਇਹ ਜਿਹੜਾ ਵਰਕਆਊਟ ਆ ਤੁਸੀਂ ਇਹ ਕਰੋਗੇ। ਸੋ ਅਗਰ ਤੁਹਾਡੇ ਵਿੱਚ ਮੇਰਾ ਭੈਣ ਭਰਾ ਕੋਈ ਵੀ ਮੇਰੇ ਕੋਲੋਂ ਡਾਈਟ ਪਲਾਨ ਬਣਾਉਣਾ ਚਾਹੁੰਦਾ ਭਾਰ ਘਟਾਉਣ ਲਈ, ਤਾਂ ਪਲੀਜ਼ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਮੇਰੇ ਨਾਲ ਜਿਹੜਾ ਉਹ ਸੰਪਰਕ ਕਰ ਸਕਦਾ, ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਵੀ ਬਣਾ ਸਕਦਾ ਵਾ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।